ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਕੀ ਗੱਲ, ਗਰੀਬਾਂ ਨੂੰ ਬਿਜਲੀ ਨਹੀਂ ਮਿਲ ਸਕਦੀ? ਭਗਵੰਤ ਮਾਨ ਨੇ ਬੱਤੀ ਮਾਫ ਕੀਤੀ, ਕੀ ਗੱਲ, ਗਰੀਬਾਂ ਦੀ ਬਿਜਲੀ ਜਗ ਨਹੀਂ ਸਕਦੀ? ਮੈਂ ਹੁਣ ਚੱਲਿਆ ਵਾ। ਬਿਜਲੀ ਵਾਲੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੇ ਇਸੇ ਵੀਰ ਕੇ ਵੇਰਕੇ ਦੀਨ ਦਿਆਲ ਕਲੋਨੀ 'ਚ ਰਹਿੰਦੇ ਹਾਂ ਜੀ। ਇਹਦਾ ਨਾਮ ਉਹਦਾ ਗੁਰੂ ਆਬਾਦੀ ਵੀ ਆਂਦਾ। ਤੇ ਅਸੀਂ ਸਾਡੇ ਤੀਜਾ ਦਿਨ ਹੈ ਜੀ, ਸਾਡੇ ਘਰ ਜਿਹੜੀ ਆ ਬੱਤੀ ਨਹੀਂ ਆਉਂਦੀ। ਅਸੀਂ ਬੱਤੀ ਦੀ ਸਮੱਸਿਆ ਲੈ ਕੇ ਜੀ ਅਸੀਂ ਇਹ ਬਿਜਲੀ ਘਰ ਵੇਰਕੇ ਅਸੀਂ ਪਹੁੰਚੇ, ਜਿਨ੍ਹਾਂ ਨਾਲ ਸਾਡੇ ਨਾਲ ਪਹਿਲਾਂ ਐਸਡੀਓ ਸਾਹਿਬ ਪਹਿਲਾਂ ਗੱਲ ਨਹੀਂ ਕਰਨ ਦੇ, ਸਾਨੂੰ ਕਹਿੰਦੇ ਚੁੱਪ ਰਹੋ, ਚੁੱਪ ਰਹੋ। ਜੇ ਗੱਲ ਵੀ ਹੋਈ ਤਾਂ ਕਿਸੇ ਨਿਬਰੇ ਮਿਕਰੀ ਨਹੀਂ ਕਿ ਸਾਡੀ ਬਿਜਲੀ ਕਦੋਂ ਆਣੀ ਆ।
ਕੀ ਤੁਹਾਡੇ ਇਲਾਕੇ ਦੀ ਬਿਜਲੀ ਬੰਦ ਹੈ ਜਾਂ ਹੋਰ ਵੀ ਇਲਾਕੇ ਦੀ?
ਨਹੀਂ ਨਹੀਂ, ਸਾਡੇ ਬਿਜਲੀ ਕਾ ਦੀਨ ਦਿਆਲ ਕਲੋਨੀ ਵਿੱਚ ਹੀ ਸਾਡੀ ਬਿਜਲੀ ਬੰਦ ਆ।
ਕੀ ਤਿੰਨ ਦਿਨ ਤੋਂ ਬੰਦ, ਕੀ ਕੋਈ ਟਰਾਂਸਫਾਰਮ ਖਰਾਬ ਹੈ ਜਾਂ ਕੀ ਹੈ?
ਸਾਡੇ ਟਰਾਂਸਫਾਰਮਰ ਦਾ ਫੇਸ ਸੀ ਜੇ ਤਿੰਨ ਫੇਸ 'ਚ ਲਾਈਨ ਆਂਦੀ ਆ, ਇੱਕ ਫੇਸ ਬੰਦ ਆ ਜੀ, ਦੋ ਚੱਲਣ ਦੇ, ਉਹ 'ਚੋਂ ਵੀ ਇੱਕ ਡੈਮੇਜ ਹੋ ਗਿਆ, ਜਿਨ੍ਹਾਂ ਦੇ ਕਿਸੇ ਕਿਸੇ ਘਰ ਦੇ ਬੱਤੀ ਆਂਦੀ ਆ। ਪਰ ਅਸੀਂ ਵੀ ਅਸੀਂ ਕਿੰਨਾ ਕਿ ਅਸੀਂ ਮੰਗਣ ਜਾਈਏ ਕਿਸੇ ਦੇ ਘਰ ਪਾਣੀ?
ਟੋਟਲ ਕਿੰਨੇ ਕੁ ਘਰ ਹੈਗੇ ਬਾਈ ਜਿਹਨਾਂ ਨੂੰ ਮੁਸ਼ਕਲ ਆ?
ਵੀ ਸਾਡੇ ਘੱਟ ਘੱਟ ਅੱਗੇ ਅੱਸੀ ਘਰ, ਅੱਸੀ ਅੱਸੀ ਕੇ ਹੋਣੇ, ਅੱਸੀ ਕੇ ਘਰ ਜਿਹੜੇ ਆ ਸਾਡੇ।
ਹੁਣ ਕੋਈ ਆਸ਼ਵਾਸਨ ਦਵਾਇਆ ਜੀ ਉਹਨਾਂ ਨੇ ਕਿ ਨਹੀਂ ਦਵਾਇਆ?
ਉਹ ਸਾਨੂੰ ਕਹਿੰਦੇ ਆ ਜੀ ਤੁਸੀਂ ਸਾਡੇ ਬਿਜਲੀ ਘਰ ਆ ਜਾਓ। ਅਸੀਂ ਬਿਜਲੀ ਘਰ ਕੀ ਕਰਨ ਜਾਣਾ ਜਦੋਂ ਸਾਡੀ ਬਿਜਲੀ ਇੱਥੇ ਕਨੈਕਸ਼ਨ ਆ?
ਕੀ ਸਮਝਦੇ ਗਰਮੀ ਦੇ ਵਿੱਚ ਅ, ਸਾਰਾ
ਵੀ ਹਾਲ ਸਾਡਾ ਤੇ ਬੁਰਾ ਹੀ ਆ, ਬਾਕੀ ਜਿਹੜੇ ਹੈਗੇ ਮੈਂ ਜਨਾਨੀਆਂ ਉਹਨਾਂ ਦਾ ਹਾਲ ਤੇ ਬੁਰਾ ਹੀ ਆ। ਬੱਚੇ ਸਕੂਲ ਜਿਹੜੇ ਗਏ ਉਹ ਬਿਨਾਂ ਨੀਂਦ ਸੁੱਤੇ ਗਏ ਆ। ਉਹ ਸਵੇਰੇ ਹੁਣ ਕਿਹਨਾਂ ਦੇ ਬੈਠੇ ਆ? ਪਾਣੀ ਨਹੀਂ ਸਾਡੇ, ਪਾਣੀ ਪੀਣ ਨੂੰ ਨਹੀਂ ਹੈਗਾ। ਬੱਤੀ ਗੋਲ ਆ, ਅਸੀਂ ਦੋ ਤਿੰਨ ਵਾਰੀ ਆਈ ਇਹਨਾਂ ਨੂੰ ਆ ਕਹਿ ਕੇ ਗਏ, ਪਰ ਸਾਡੇ ਤਿੰਨ ਘੰਟੇ ਮੱਥਾ ਮਾਰਨ ਦੇ ਬਾਅਦ ਵੀ ਸਾਨੂੰ ਕੋਈ ਇਹਦਾ ਆਸ਼ਵਾਸਨ ਨਹੀਂ ਮਿਲਿਆ।
ਤੁਸੀਂ ਕੀ ਮੰਗ ਕਰਦੇ ਹੋ ਬਾਈ?
ਵੀ ਸਾਨੂੰ ਬੱਤੀ ਹੁਣੇ ਦੇਣ, ਸਾਡੇ ਘਰ ਬੱਤੀ ਹੁਣੇ ਲੈਣ। ਰਾਤ ਦੇ ਅਸੀਂ ਬ- ਬ- ਬੈਠੇ ਆ ਤੇ ਅਸੀਂ ਕੰਮ ਕਾਜਾਂ 'ਚ ਵੀ ਨਹੀਂ ਗਏ ਤੇ ਅਸੀਂ ਕਮਾਵਾਂਗੇ ਤੇ ਖਾਵਾਂਗੇ ਕੀ?
ਮੀਰਾ ਦੇਵੀ।
ਹਾਂਜੀ, ਕਿਹੜਾ ਇਲਾਕਾ ਜੀ?
ਬਾਬਾ ਦੀਨ ਦਿਆਲ ਕਲੋਨੀ।
ਹਾਂਜੀ, ਕੀ ਮੁਸ਼ਕਲ ਆ ਰਹੀ ਹੈ ਜੀ ਸਾਰਾ ਇਲਾਕਾ?
ਬੱਤੀ ਗਈ ਹੈ ਸਾਡੀ ਕੱਲ ਰਾਤ ਦੀ।
ਹਾਂਜੀ।
ਤਾਂ ਬੱਤੀ ਜੋੜਨ ਵਾਸਤੇ ਬੱਤੀ ਵਾਲੇ ਆਏ ਆ, ਤਾਂ ਪਿੱਛੇ ਜ- ਜਈ ਹੀ ਹੈ ਨਾ, ਇਹ ਪਿੱਛੇ ਬੰਦ ਨਹੀਂ ਕਰਨ ਡਏ ਆ।
ਹਾਂਜੀ।
ਹਾਂਜੀ।
ਕਿੰਨੀ ਮੁਸ਼ਕਲ ਦਾ ਸਾਹਮਣਾ?
ਬਹੁਤ ਜ਼ਿਆਦਾ ਮੁਸ਼ਕਿਲ, ਪਾਣੀ ਨਹੀਂ ਘਰੇ, ਪ- ਬਿਜਲੀ ਵੀ ਤਾਂ ਪਤਾ ਕੁਝ ਵੀ ਨਹੀਂ ਘਰੇ ਹੋਣ ਡਏ, ਬੱਚੇ ਨਿੱਕੇ ਨਿੱਕੇ ਹੀ ਗਏ।
ਕੀ ਸਮਝ?
ਹਾਂਜੀ, ਬਹੁਤ ਮਜਬੂਰੀ ਆ ਭਾਜੀ, ਮਜਬੂਰੀ ਕਰਕੇ ਬੈਠੇ ਇੱਥੇ।
ਹੁਣ ਕੋਈ ਆਸ਼ਵਾਸਨ ਦਵਾਇਆ ਜੀ ਜਾਂ ਨਹੀਂ ਦਵਾਇਆ ਉਹਨਾਂ ਨੇ?
ਅਜੇ ਤਾਂ ਕੋਈ ਨਹੀਂ, ਕੋਈ ਵੀ ਨਹੀਂ ਆਏ, ਪੁਲਿਸ ਵਾਲੇ ਆਏ ਆ ਬਸ।
ਚਲੋ ਠੀਕ ਹੈ ਫਿਰ, ਜਾਓ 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 ਆਪਣੇ ਆਪਣੇ ਘਰ ਜਾਓ। ਚਲੋ ਚਲੋ ਜਾਓ
ਲੱਗੇ ਬੰਦ ਕਰਨ ਚਾਲੂ।
ਜਾਓ ਜਾਓ ਆਪਣੇ ਆਪਣੇ ਘਰ ਨੂੰ।
ਹਾਂਜੀ ਸਰ, ਠੀਕ ਆ ਜੀ। ਸਾਹਿਬ ਨੇ ਹੌਸਲਾ ਦਵਾਇਆ ਵਾ, ਕਹਿੰਦੇ ਕੰਮ ਤੁਹਾਡਾ ਫਤਿਹ ਆ ਜੀ। ਠੀਕ ਹੈ ਜੀ।
ਸਾਨੂੰ ਇਦਾਂ ਦੇ ਸਾਥ ਨਹੀਂ ਭਾਜੀ ਆਸ਼ਵਾਸਨ ਦਿੱਤਾ ਕਿਹੜੇ?